ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ ਖੜ੍ਹੇ ਹਾਂ ਬੋਪਾ ਰਾਏ ਰੋਡ ਦੇ ਉੱਪਰ। ਕਿੰਨੀਆਂ ਕੁ ਵੀਡੀਓ ਪਾਈਆਂ ਜਾਣ ਤਾਂ ਕਿ ਨਗਰ ਕੌਂਸਲ ਜੋ ਸੁੱਤੀ ਨੀਂਦ ਹੈ ਇਸ ਤੋਂ ਜਾਗ ਜਾਵੇ। ਇਸ ਰੋਡ ਦੇ ਉੱਪਰ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸਕੂਲ ਬਣਿਆ ਹੋਇਆ, ਜੋ ਕਿ ਹਲਕੇ ਦਾ ਬਹੁਤ ਹੀ ਮੰਨਿਆ ਪਰਮੰਨਿਆ ਸਕੂਲ ਹੈ। ਇਸ ਰੋਡ ਦੇ ਉੱਪਰ ਤੁਸੀਂ ਹਾਲਾਤ ਦੇਖੋ ਕਿ ਜੋ ਸੀਵਰੇਜ ਦਾ ਪਾਣੀ ਹੈ ਉਹ ਢੱਕਣ ਦੇ ਰਾਹੀਂ ਓਵਰਫਲੋ ਕੇ ਇਸ ਰੋਡ ਦੇ ਉੱਪਰ ਖੜ੍ਹ ਰਿਹਾ ਹੈ। ਪਿਛਲੇ ਦੋ ਮਹੀਨਿਆਂ ਤੋਂ ਮੈਂ ਲਗਾਤਾਰ ਇਹੀ ਹਾਲਾਤ ਦੇਖ ਰਿਹਾ, ਕਿਉਂਕਿ ਜੋ ਨਗਰ ਕੌਂਸਲ ਦੇ ਅਧਿਕਾਰੀ ਨੇ ਮੈਂ ਦੇਖਿਆ ਉਹ ਆਪਣਾ ਪੱਖ ਦੇਣ ਤੋਂ ਵੀ ਕਤਰਾਉਂਦੇ ਨੇ, ਕਿਉਂਕਿ ਉਹ ਆਪਣੀਆਂ ਰਾਜਨੀਤਿਕ ਮੀਟਿੰਗਾਂ ਵਿੱਚ ਜ਼ਿਆਦਾਤਰ ਵਿਅਸਤ ਰਹਿੰਦੇ ਨੇ, ਬਿਜ਼ੀ ਰਹਿੰਦੇ ਨੇ ਅਤੇ ਉਹਨਾਂ ਕੋਲ ਇਸ ਤਰ੍ਹਾਂ ਦੇ ਛੋਟੇ-ਮੋਟੇ ਮਸਲਿਆਂ ਦਾ ਕੋਈ ਜਵਾਬ ਨਹੀਂ ਹੁੰਦਾ। ਇਸ ਰੋਡ ਦੇ ਬਿਲਕੁਲ ਐਨ ਵਿਚਕਾਰ ਇੱਕ ਸੀਵਰੇਜ ਦਾ ਢੱਕਣ ਹੈ ਜੋ ਓਵਰਫਲੋ ਹੋ ਰਿਹਾ, ਜਿਸ ਕਰਕੇ ਪੂਰੇ ਸ਼ਹਿਰ ਦੀ ਜੋ ਗੰਦਗੀ ਹੈ ਇਸ ਰੋਡ ਉੱਪਰ ਖਿਲਰ ਰਹੀ ਹੈ। ਦੱਸ ਦਈਏ ਕਿ ਸਵੇਰੇ ਅਤੇ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਇਸ ਰੋਡ ਉੱਪਰ ਬੱਚਿਆਂ ਦੇ ਮਾਂ ਪਿਓ ਬੱਚਿਆਂ ਨੂੰ ਲੈ ਕੇ ਇਸ ਰੋਡ ਤੋਂ ਪੈਦਲ ਲੰਘਦੇ ਨੇ, ਸਕੂਟਰ ਮੋਟਰਸਾ ਮੋਟਰਸਾਈਕਲਾਂ ਰਾਹੀਂ ਵੀ ਲੰਘਦੇ ਨੇ, ਪਰੰਤੂ ਜ਼ਿਆਦਾਤਰ ਜੋ ਤਬਕਾ ਹੈ ਪੈਦਲ ਆਪਦੇ ਬੱਚਿਆਂ ਨੂੰ ਲੈ ਕੇ ਇੱਥੋਂ ਲੰਘਦਾ। ਅਤੇ ਇਹ ਦੇਖੋ ਕਿੱਡਾ ਵੱਡਾ ਸੀਵਰੇਜ ਦਾ ਢੱਕਣ ਹੈ, ਓਵਰਫਲੋ ਹੋ ਰਿਹਾ, ਅੱਜ ਥੋੜ੍ਹਾ ਘੱਟ ਹੋ ਰਿਹਾ। ਪੂਰੇ ਸ਼ਹਿਰ ਦੀ ਗੰਦਗੀ ਦੇ ਨਾਲ ਬੱਚੇ ਆਪਣੇ ਪੈਰ ਲਵੇੜ ਕੇ ਸਕੂਲ ਪੁੱਜਦੇ ਨੇ। ਸੋ ਕਿੱਡੀ ਵੱਡੀ ਇਹ ਨਲਾਇਕੀ ਹੈ ਨਗਰ ਕੌਂਸਲ ਦੀ। ਇੱਕ ਸੰਵਿਧਾਨਿਕ ਬਾਡੀ ਹੈ ਜਿਸ ਦਾ ਮੁੱਖ ਮਕਸਦ ਸ਼ਹਿਰ ਦੀ ਬਿਹਤਰੀ ਵਾਸਤੇ ਹੁੰਦਾ ਹੈ, ਸ਼ਹਿਰ ਦੇ ਵਿਕਾਸ ਵਾਸਤੇ ਹੁੰਦਾ ਹੈ। ਅਗਰ ਇਸ ਤਰ੍ਹਾਂ ਦੇ ਛੋਟੇ-ਮੋਟੇ ਕੰਮ ਨਗਰ ਕੌਂਸਲ ਨਹੀਂ ਕਰ ਸਕਦੀ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਨਗਰ ਕੌਂਸਲ ਬਣੀ ਰਹਿਣੀ ਚਾਹੀਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਨੂੰ ਜੋ ਇਸ ਤਰ੍ਹਾਂ ਦੀਆਂ ਸਥਾਨਕ ਸਰਕਾਰਾਂ ਨੇ, ਪੰਚਾਇਤਾਂ ਨੇ, ਪਿੰਡਾਂ ਵਿੱਚ ਜਾਂਦੇ ਹਾਂ ਉੱਥੇ ਵੀ ਇਹੀ ਹਾਲਾਤ ਨੇ, ਸ਼ਹਿਰਾਂ ਵਿੱਚ ਵੀ ਇਹੀ ਹਾਲਾਤ ਨੇ। ਅਗਰ ਇਸ ਤਰ੍ਹਾਂ ਦੇ ਛੋਟੇ-ਮੋਟੇ ਕੰਮ ਨੇ ਜਿਹੜਿਆਂ ਜਿ ਜਿਸ ਕਰਕੇ ਗੰਭੀਰ ਬਿਮਾਰੀਆਂ ਹੋ ਜਾਂਦੀਆਂ ਨੇ, ਕਿਉਂਕਿ ਇੱਥੋਂ ਬੱਚੇ ਲੰਘਦੇ ਨੇ, ਬੱਚਿਆਂ ਦੇ ਪੈਰਾਂ ਨਾਲ ਗੰਦਗੀ ਜਾਂਦੀ ਹੈ, ਬੱਚਿਆਂ ਦੇ ਪੈਰਾਂ ਦੇ ਨਾਲ ਗੰਦਗੀ ਜਾਂਦੀ ਹੈ, ਬੂਟਾਂ ਨਾਲ ਗੰਦਗੀ ਜਾਂਦੀ ਹੈ, ਉਹਨਾਂ ਦੇ ਮਾਂ ਪਿਓ ਦੇ ਬੂਟਾਂ ਨਾਲ ਗੰਦਗੀ ਜਾਂਦੀ ਹੈ, ਕਿਉਂਕਿ ਇਹ ਪੂਰੇ ਸ਼ਹਿਰ ਦੀ ਗੰਦਗੀ ਹੈ, ਮਲ ਮੂਤਰ ਹੈ, ਉਹਦੇ ਵਿੱਚ ਬੈਕਟੀਰੀਆ ਵਾਇਰਸਸ ਨੇ। ਅਤੇ ਕਿੰਨੇ ਕੁ ਅਸੀਂ ਆਪਣੇ ਆਪ ਨੂੰ ਸਵਸਥ ਰੱਖ ਸਕ ਰੱਖ ਸਕਦੇ ਹਾਂ। ਦੂਜੇ ਪਾਸੇ ਜੋ ਸਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਸਵਸਥ ਭਾਰਤ ਦੀ ਗੱਲ ਕਰਦੇ ਨੇ। ਸਵਸਥ ਭਾਰਤ ਕਿਸ ਤਰ੍ਹਾਂ ਰਹਿ ਸਕਦਾ ਜਦੋਂ ਕਿ ਜੋ ਸਥਾਨਕ ਸਰਕਾਰਾਂ ਨੇ ਉਹ ਆਪਣੇ ਜੋ ਅਧਿਕਾਰਾਂ ਤੋਂ, ਆਪਣੇ ਫਰਜ਼ਾਂ ਤੋਂ ਮੁਨਕਰ ਹੋ ਚੁੱਕੀਆਂ ਨੇ। ਅਤੇ ਅਗਰ ਕੋਈ ਵੀਡੀਓ ਪੈਂਦੀ ਹੈ ਤਾਂ ਉਸ ਉੱਪਰ ਥੋੜ੍ਹਾ ਬਹੁਤ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਉਸ ਦਾ ਕੰਮ ਕਰਵਾ ਦਿੱਤਾ ਜਾਂਦਾ ਹੈ। ਦੇਖ ਸਕਦੇ ਹੋ ਕਿ ਇਹ ਆਮ ਲੋਕਾਂ ਦੇ ਹਾਲਾਤ ਨੇ। ਸ਼ਹਿਰ ਦੇ ਬਹੁਤ ਸਾਰੇ ਹਿੱਸੇ ਨੇ ਜਿੱਥੇ ਤੁਹਾਨੂੰ ਇਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲਣਗੇ। ਨਗਰ ਕੌਂਸਲ ਦੇ ਪ੍ਰਧਾਨ ਵੀ ਆਪਣੇ ਕੁਝ ਚਹੇਤੇ ਪੱਤਰਕਾਰਾਂ ਨੂੰ ਬੁਲਾ ਕੇ ਹੀ ਉੱਥੇ ਕੋਈ ਉਦਘਾਟਨ ਕਰਨਾ ਹੋਵੇ ਉੱਥੇ ਬੁਲਾਉਂਦੇ ਨੇ। ਅਤੇ ਅਗਰ ਸਾਡੇ ਵਰਗੇ ਜੋ ਪੱਤਰਕਾਰ ਨੇ, ਜੋ ਸੱਚਾਈ ਦਿਖਾਉਣਾ ਪਸੰਦ ਕਰਦੇ ਨੇ, ਲੋਕਾਂ ਦੇ ਨਾਲ ਖੜ੍ਹਨਾ ਆਪਣਾ ਮੁੱਢਲਾ ਫਰਜ਼ ਬਣਦੇ ਨੇ, ਉਹਨਾਂ ਨੂੰ।